ਪ੍ਰਧਾਨ ਜੀ, ਅ, ਗੁਰਮਤਿ ਸਮਾਗਮ ਦੀ ਅੱਜ ਸ਼ੁਰੂਆਤ ਹੋਈ ਹੈ, ਕੀ ਕਹੋਗੇ ਸੰਗਤਾਂ ਨੂੰ?
ਗੁਰੂ ਸਾਹਿਬ ਦਾ ਕੋਟਾਨ ਕੋਟ ਧੰਨਵਾਦ ਹੈ ਕਿ ਜੋ ਮਕਸਦ ਲੈ ਕੇ ਚੱਲੇ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਦੁਨੀਆ ਤੱਕ ਪਹੁੰਚਾਉਣ ਲਈ, ਦੁਨੀਆ 'ਚ ਇੱਕ ਵੱਡਾ ਮੈਸੇਜ ਦੇਣ ਲਈ ਕਿ ਤਿਲਕ ਜੰਜੂ ਦੇ ਰਾਖੇ ਗੁਰੂ ਤੇਗ ਬਹਾਦਰ ਸਾਹਿਬ ਅੱਜ ਸਾਢੇ ਤਿੰਨ ਸੌ ਸਾਲ ਬਾਅਦ ਅੱਜ ਵੀ ਉਹਨਾਂ ਨੂੰ ਦੁਨੀਆ ਕਿਸ ਤਰੀਕੇ ਨਾਲ ਯਾਦ ਕਰਦੀ ਹੈ, ਪਿਆਰ ਕਰਦੀ ਹੈ। ਔਰ ਜੋ ਮਕਸਦ ਲੈ ਕੇ ਚੱਲੇ ਸੀ, ਅੱਜ ਲੱਗਦਾ ਹੈ ਕਿ ਉਹ ਮਕਸਦ ਜਿਸ ਤਰੀਕੇ ਦੇ ਨਾਲ ਹੜ੍ਹ ਆਇਆ ਸੰਗਤਾਂ ਦਾ, ਇਹ ਮਕਸਦ ਲੱਗਦਾ ਹੈ ਕਿ ਮਕਸਦ ਬਹੁਤ ਚਿਰ ਪੂਰਾ ਹੋਇਆ। ਔਰ ਸਾਡਾ ਮਨੋਰਥ, ਸਾਡਾ ਮਕਸਦ ਹੀ ਇੱਕ ਸੀ ਕਿ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਕਾਰਾਂ ਨੂੰ ਨਾਲ ਇਨਵੋਲਵ ਕਰੇ। ਉਹ ਇਸ ਕਰਕੇ ਇਨਵੋਲਵ ਕਰੇ ਤਾਂ ਕਿ ਇਹਨੂੰ ਵੱਡੇ ਪ੍ਰਚਾਰ ਪ੍ਰਸਾਰ ਕਰ ਸਕੀਏ, ਦੁਨੀਆ 'ਚ ਮੈਸੇਜ ਦੇ ਸਕੀਏ। ਔਰ ਅੱਜ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਜੋ ਸੋਚ ਲੈ ਕੇ ਚੱਲੇ ਸੀ Delhi ਦੀ ਸਰਕਾਰ, ਕੇਂਦਰ ਦੀ ਸਰਕਾਰ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰਿਆਂ ਨੇ ਮਿਲ ਕੇ ਜੋ ਕਲੈਕਟਿਵ ਕੰਮ ਕੀਤਾ, ਕਿਸੇ ਨੇ ਇਨਫਰਾਸਟ੍ਰਕਚਰ ਬਣਾਉਣ ਦਾ ਕੰਮ ਕੀਤਾ, ਕਿਸੇ ਨੇ ਪ੍ਰਚਾਰ ਪ੍ਰਸਾਰ ਦਾ ਕੰਮ ਕੀਤਾ, ਕਿਸੇ ਨੇ ਵਿਗਿਆਪਨਾਂ ਦਾ ਕੰਮ ਕੀਤਾ, ਸਾਰਿਆਂ ਨੇ ਬਹੁਤ ਵੱਡੇ, ਔਰ ਸੰਗਤ ਦਾ ਜੋ ਅੱਜ ਹੜ੍ਹ ਹੈ ਇਹ ਦੱਸ ਰਿਹਾ ਕਿ ਸਾਰੀ ਦੁਨੀਆ ਅੱਜ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀ ਹੈ। ਰੋਜ਼ ਉਹ ਇਸ ਵੇਲੇ ਪੜ੍ਹ ਰਹੀ ਹੈ ਕਿ ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਤਾਇ।
ਸਿਰਸਾ ਜੀ, ਵੱਡਾ ਉਪਰਾਲਾ ਹੈ, ਬਤੌਰ ਵਜ਼ੀਰ ਜ਼ਿੰਮੇਵਾਰੀਆਂ ਜ਼ਿਆਦਾ ਹੋ ਗਈਆਂ।
ਨਹੀਂ ਨਹੀਂ, ਕੋਈ ਗੁਰੂ ਜਿੱਥੇ ਤੇ ਗੁਰੂ ਸਾਹਿਬ ਦੀ ਸੇਵਾ ਹੈ, ਇਹ ਤੇ ਜ਼ਿੰਮੇਵਾਰੀ ਨਹੀਂ। ਉਸ ਤੋਂ ਵੱਡੀ ਗੱਲ ਹੈ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਣਾ ਤਰਸ ਆ। ਇਹ ਵੈਸੇ ਕੋਈ ਪ੍ਰਧਾਨ ਮੰਤਰੀ ਵੀ ਚਾਵੇ, ਕੋਈ ਮੁੱਖ ਮੰਤਰੀ ਵੀ ਚਾਵੇ, ਇਹ ਨਜ਼ਾਰਾ ਬੰਨਿਆ ਨਹੀਂ ਜਾ ਸਕਦਾ। ਇਹ ਮੇਰੇ ਮਾਲਕ ਦਾ ਆਪਣਾ ਹੀ ਤਰਸ ਕਿਤੇ ਹੋਇਆ ਹੈ ਤਾਂ ਇਹ ਸੰਭਵ ਹੋ ਸਕਿਆ। ਦੇਖੋ, ਇਹ ਉਹ ਲਾਲ ਕਿਲ੍ਹਾ ਅੱਜ ਤੋਂ ਕਿੰਨੇ ਸੌ ਸਾਲ ਤੋਂ ਇੱਥੇ ਖੜਾ ਹੈ ਔਰ ਇਹਨੇ ਸਾਰਾ ਕੁਝ ਸਾਖੀ ਹੈ ਇਸ ਚੀਜ਼ ਦਾ। ਪ੍ਰਤੱਖ ਇਸਨੇ ਦੇਖਿਆ ਕਿਸ ਤਰ੍ਹਾਂ ਇੱਥੋਂ ਕਈ ਮੁਗਲ ਰਾਜਿਆਂ ਨੇ ਆ ਕੇ ਸਿੱਖਾਂ ਦੇ ਖਿਲਾਫ ਫਤਵੇ ਜਾਰੀ ਕੀਤੇ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਸ਼ਹਾਦਤ ਦੇ ਫਤਵੇ ਜਾਰੀ ਹੋਏ। ਅੱਜ ਉਹੀ ਜਿਹੜਾ ਲਾਲ ਕਿਲ੍ਹਾ ਹੈ, ਉਹਦੇ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਹਦੇ ਫਸਾਡ ਤੇ ਜੀਵਨ ਗਾਥਾ ਚੱਲ ਰਹੀ ਆ ਲਾਈਟ ਐਂਡ ਸਾਊਂਡ ਸ਼ੋਅ ਦੇ ਰਾਹੀਂ, ਤੇ ਪਤਾ ਲੱਗ ਰਿਹਾ ਕਿ ਉਹੀ ਲਾਲ ਕਿਲ੍ਹਾ ਅੱਜ ਗੁਰੂ ਸਾਹਿਬ ਦੇ ਚਰਨਾਂ 'ਚ ਢਾਇਆ ਪਿਆ ਹੈ। ਉਹੀ ਲਾਲ ਕਿਲ੍ਹਾ ਜਿਹੜਾ ਇੰਨਾ ਮਾਣ ਕਰਕੇ ਉੱਚਾ ਖੜਾ ਸੀ, ਅੱਜ ਉਹੀ ਲਾਲ ਕਿਲ੍ਹਾ ਪੈਰਾਂ 'ਚ ਆ। ਇਹ ਸੰਭਵ ਤਾਂ ਹੀ ਹੋ ਸਕਦਾ ਜੇ ਗੁਰੂ ਦੀ ਆਪ ਤਰਸ ਹੋਵੇ। ਤੇ Delhi 'ਚ ਅਸੀਂ ਬਹੁਤ ਕੁਝ ਦੇਖਿਆ ਹੈ। ਉੱਨੀ ਸੌ ਚੁਰਾਸੀ ਵੀ ਅਸੀਂ ਹੰਢਾਈ ਹੈ, ਉੱਨੀ ਸੌ ਸੰਤਾਲੀ ਵੀ ਦੇਖੀ ਹੈ ਔਰ ਗੁਰੂ ਸਾਹਿਬਾਨਾਂ ਦਾ ਵੇਲਾ ਵੀ। ਪਰ ਅੱਜ ਦਾ ਇਹ ਵੇਲਾ ਦੇਖ ਕੇ ਸਮਝ ਆਉਂਦਾ ਕਿ ਗੁਰੂ ਦੀ ਕਿਰਪਾ ਹੋਈ ਆ, ਗੁਰੂ ਦੀ ਰਹਿਮਤ ਹੋਈ ਆ ਔਰ ਇਹ ਸਾਡੇ ਸਾਰਿਆਂ ਦੇ ਜੀਵਨ 'ਚ ਸ਼ਾਇਦ ਕਦੀ ਸਾਢੇ ਤਿੰਨ ਸੌ ਸਾਲਾਂ ਜਾਂ ਚਾਰ ਸੌ ਸਾਲਾਂ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਆਇਆ ਜਾਂ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਦੇਵ ਜੀ ਦਾ ਆਇਆ। ਇਹ ਤੇ ਬਸ ਗੁਰੂ ਦੀ ਬਹੁਤ ਅਪਾਰ ਕਿਰਪਾ ਹੋਵੇ, ਕੋਈ ਭਾਗਾਂ ਨਾਲ ਗੁਰੂ ਆਪ ਹੀ ਦੇਵੇ ਤੇ ਦੇਵੇ, ਔਰ ਉਹ ਤੁਹਾਡੇ ਤੋਂ ਸੇਵਾ ਵੀ ਲਵੇ ਤੇ ਤੇ ਸੋਨੇ ਤੇ ਸੁਹਾਗਾ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਸੋ ਇਹ ਗੁਰੂ ਦਾ ਬਹੁਤ ਧੰਨਵਾਦ ਹੈ। ਮੈਂ ਧੰਨਵਾਦ ਕਰਦਾ Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਵੀ, ਸਾਡੀ Delhi ਦੀ ਮਾਣਯੋਗ ਮੁੱਖ ਮੰਤਰੀ ਦਾ, ਜਿਹੜੇ ਇੱਕ ਸ਼ਰਧਾਲੂ ਵਰਗੋਂ ਆਪ ਆ ਕੇ ਸੇਵਾ 'ਚ ਲੱਗੀ ਆ, ਮੈਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।